ਹੈਲੋ। ਅੱਜ ਆਖਾਂ ਵਾਰਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਅੱਜ ਬੇਰੁਜ਼ਗਾਰ ਅਧਿਆਪਕਾਂ ਦਾ ਸੀਐਮ ਨਾਲ ਦਰਦ ਫਰੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਇੱਕ ਰੋਈ ਸੀ ਧੀ ਪੰਜਾਬ ਦੀ, ਉਹ ਦਰਦੋਂ ਹੋਈ ਬੇਹਾਲ। ਉਸਨੇ ਬੈਂਸ ਦਾ ਨਾਂ ਲਿਖ ਕੇ ਨਹਿਰ 'ਚ ਮਾਰਤੀ ਛਾਲ। ਉਸ ਧੀ ਦੀ ਰੂਹ ਕੁਰਲਾਉਂਦੀ, ਉਸ ਧੀ ਦੀ ਰੂਹ ਕੁਰਲਾਉਂਦੀ, ਨਾ ਦਿਲ ਨੂੰ ਆਵੇ ਚੈਨ। ਇਨਸਾਫ ਹਜੇ ਨਾ ਮਿਲਿਆ, ਉਹਦਾ ਆਮ ਆਦਮੀ ਦੀ ਸਰਕਾਰ ਲੋਕੀ ਕਹਿਣ। ਇਨਸਾਫ ਹਜੇ ਨਾ ਮਿਲਿਆ, ਉਹਦਾ ਆਮ ਆਦਮੀ ਦੀ ਸਰਕਾਰ ਲੋਕੀ ਕਹਿਣ। ਇਸ ਸਰਕਾਰ, ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਸਾਡਾ ਸੀਐਮ ਦਾ ਪਿਤਾ ਮਹਿੰਦਰ ਸਿੰਘ, ਜੋ ਕਿ ਆਪ ਇੱਕ ਮਾਸਟਰ ਸੀ। ਹਰ ਬੇਟਾ, ਹਰ ਪੁੱਤ ਆਪਣੇ ਬਾਪ ਦੇ ਵਿਵਸਾਏ ਨੂੰ, ਕਿਰਦਾਰ ਜੋ ਕਿੱਤਾ ਹੈ, ਜੋ ਪਿਤਾ ਪੁਰਖੀ ਕਿੱਤਾ ਹੁੰਦਾ ਹੈ, ਉਹਦੇ ਨਾਲ ਪ੍ਰੇਮ ਹੁੰਦਾ, ਉਹਦੇ ਨਾਲ ਪਿਆਰ ਹੁੰਦਾ, ਉਸ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਦਾ। ਪਰ ਇਹ ਸੀਐਮ, ਇਸ ਨੇ ਬੇਰੁਜ਼ਗਾਰ ਅਧਿਆਪਕਾਂ ਤੇ, ਸਾਡੀਆਂ ਭੈਣਾਂ ਤੇ ਸੰਗਰੂਰ ਵਿਖੇ ਜੋ ਲਾਠੀ ਚਾਰਜ ਕੀਤਾ, ਲੱਤੋਂ ਫੜ ਕੇ ਘਸੀੜਿਆ, ਇਹਨਾਂ ਨੇ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਘੱਟ ਤੋਂ ਘੱਟ ਇੰਨਾ ਹੀ ਚੇਤਾ ਕਰ ਲੈਂਦਾ ਕਿ ਮੇਰਾ ਪਿਓ ਵੀ ਕਿਤੇ ਮਾਸਟਰ ਸੀਗਾ, ਕਿਤੇ ਮੇਰੇ ਪਿਤਾ ਨੇ ਵੀ ਮਾਸਟਰ ਦੀ ਨੌਕਰੀ ਕੀਤੀ ਸੀ, ਕਿਤੇ ਇਹੋ ਹੀ ਸ਼ਰਮ ਕਰ ਲੈਂਦਾ। ਇਸੇ ਸ਼ਰਮ ਦੇ ਮਾਰੇ ਕਿਤੇ ਇਹੋ ਹੀ ਇੱਕ ਵੈਕੈਂਸੀ ਕੱਢ ਦਿੰਦਾ, ਕਿਤੇ ਨੋਟੀਫਿਕੇਸ਼ਨ ਮਾਸਟਰ ਕੇਡਰ ਦਾ ਕੱਢ ਦਿੰਦਾ, ਈਟੀਟੀ ਦਾ ਕੱਢ ਦਿੰਦਾ, ਪਰ ਇਹਨੇ ਕੁਛ ਨਹੀਂ ਕੀਤਾ। ਇਹ ਕਿੱਥੋਂ ਚੱਲੀ ਸੀ ਸਰਕਾਰ? ਇੱਕ ਛੋਟੀ ਜਿਹੀ ਕਵਿਤਾ ਹਿੰਦੀ ਦੇ ਵਿੱਚ ਹੈ। बात चली थी शिक्षा क्रांति लाने से, बात चली थी शिक्षा क्रांति लाने से, बात चली थी बेहतर सेहत सुविधा दिलाने से, बात चली थी भ्रष्टाचार जड़ से मिटाने से, बात चली थी हरा पेन चलाने से, बात चली थी मास्टर महेंद्र सिंह का बेटा बतलाने से। आज मास्टर महेंद्र सिंह भी कहीं रोता होगा, आज मास्टर महेंद्र सिंह भी कहीं रोता होगा, अपने ही साथियों को पिटता देख दर्द उसके सीने में भी होता होगा और कहता होगा कि हर बेटा अपने बाप के नाम को चार चांद लगाता है, हर बेटा अपने बाप के व्यवसाय को और आगे बढ़ाता है, पर ये सीएम है ना, पर ये सीएम है ना, इसने अब तक कुछ ना किया, एक सिंगल भर्ती का नोटिफिकेशन भी इसने अब तक ना दिया। अरे सीएम कुछ ना कुछ तो कर लेता, अरे सीएम कुछ ना कुछ तो कर लेता, और कुछ ना सही अपने बाप के व्यवसाय की लाज तो रख लेता, और कुछ ना सही अपने बाप के व्यवसाय की लाज तो रख लेता। ਮੇਰੀ ਪੰਜਾਬ ਸਰਕਾਰ, ਪੰਜਾਬ ਦੇ ਮੰਤਰੀਆਂ, ਖਾਸ ਕਰਕੇ ਸੀਐਮ ਭਗਵੰਤ ਮਾਨ ਨੂੰ ਇਹ ਬੇਨਤੀ ਜ਼ਰੂਰ ਆ ਕਿ ਇੰਨਾ ਕੁ ਯਾਦ ਕਰ ਲਏ, ਕਿਤੇ ਵਿਹਲੇ ਟਾਈਮ ਸੋਚ ਕੇ ਕਿਤੇ ਆਪਣੇ ਪਿਤਾ ਨੂੰ ਯਾਦ ਕਰ ਲਵੇ, ਕਿਤੇ ਆਪਣੇ ਪਿਓ ਨੂੰ ਥੋੜਾ ਜਿਹਾ ਟਾਈਮ ਕੱਢ ਕੇ ਕਿਤੇ ਯਾਦ ਕਰ ਲਵੇ ਕਿ ਕਦੀ ਮੇਰਾ ਪਿਤਾ ਵੀ ਮਾਸਟਰ ਸੀਗਾ। ਇਹ ਜੋ ਤਸ਼ੱਦਦ, ਜੋ ਅਤਿਆਚਾਰ, ਜੋ ਲਾਠੀਚਾਰਜ ਇਸ ਕੇਡਰ ਦੇ ਨਾਲ, ਚਾਹੇ ਈਟੀਟੀ, ਚਾਹੇ ਲੈਕਚਰਰ ਕੇਡਰ ਨੇ, ਚਾਹੇ ਮਾਸਟਰ ਕੇਡਰ ਨੇ, ਸਾਡੀਆਂ ਭੈਣਾਂ ਨਾਲ, ਸਾਡੇ ਨਾਲ, ਵੀਰਾਂ ਨਾਲ ਇਹਨਾਂ ਨੇ ਕੀਤਾ ਹੈ, ਇਹ ਸੋਚ ਲਵੇ ਕਿ ਮੈਂ ਆਪਣੇ ਪਿਤਾ ਤੇ ਲਾਠੀਚਾਰਜ ਕੀਤਾ, ਕਿਉਂਕਿ ਉਹ ਵੀ ਮਾਸਟਰ ਸੀ। ਇਸ ਕਰਕੇ ਸਾਰੇ ਕੇਡਰ ਨੂੰ ਬੇਨਤੀ, ਜਿਹੜੇ ਘਰ ਵੀ ਬੈਠੇ ਨੇ, ਹੰਭਲਾ ਮਾਰੀਏ, ਬਾਹਰ ਨਿਕਲੀਏ।